ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਨੇ ਬਾਈ? ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਜਾ ਰਹੇ ਹਾਂ gurudwara rara sahib ਤੇ ਵੱਜ ਚੁੱਕੇ ਨੇ 12:30 ਵੱਜ ਗਏ ਉਰੋਂ, ਤੇ ਆਪਾਂ ਨੇ 1 ਘੰਟਾ ਆਪਾਂ ਨੂੰ ਲੱਗ ਜਾਣਾ ਉੱਥੇ ਪਹੁੰਚਣ ਨੂੰ। ਤੇ ਆ ਜਾਓ ਬਈ, ਚੱਲਦੇ ਹਾਂ, ਤੁਹਾਨੂੰ ਅੱਗੇ ਅੱਗੇ ਦਰਸ਼ਨ ਕਰਾਉਣੇ ਆ ਗੁਰੂ ਘਰ ਦੇ। ਸੋ ਬਣੇ ਰਹੋ ਤੁਸੀਂ ਸਾਰੇ ਨਾਲ। ਹਾਂਜੀ ਬਾਈ, ਆਪਾਂ ਹੋ ਤਾਂ ਥੋੜਾ ਜਿਹਾ ਲੇਟ ਹੀ ਗਏ। ਮੈਂ ਪਹਿਲਾਂ ਹਾਜਰੇ ਜਾਣ ਦੀ ਸਲਾਹ ਦੀ, ਧੁੱਪ ਬਹੁਤ ਜ਼ਿਆਦਾ ਹੋ ਗਈ। ਤੇ ਬਣੇ ਰਹੋ ਬਾਈ ਤੁਸੀਂ ਨਾਲ, ਤੇ ਕਰਾਉਣੇ ਅੱਜ ਤੁਹਾਨੂੰ ਗੁਰੂ ਘਰ ਦੇ ਦਰਸ਼ਨ। ਵੈਸੇ ਮੇਰੀ ਇੱਛਾ ਹੁੰਦੀ ਆ ਵੀ ਹਰ ਐਤਵਾਰ ਨੂੰ ਜਾਇਆ ਜਾਵੇ, ਚਲੋ ਕੁਛ ਰੁਝੇਵਿਆਂ ਕਰਕੇ ਕਈ ਵਾਰੀ ਮੈਂ ਲੇਟ ਵੀ ਹੋ ਜਾਂਦੇ, ਆਪਾਂ ਨਹੀਂ ਵੀ ਜਾਇਆ। ਪਹੁੰਚ ਗਏ ਜੀ ਗੁਰਦੁਆਰੇ ਦੀ ਪਾਰਕਿੰਗ ਦੇ ਵਿੱਚ। 40 ਤੋਂ 45 ਮਿੰਟ ਲੱਗੇ ਨੇ ਜੀ ਆਪਾਂ ਨੂੰ ਉਰੇ ਪਹੁੰਚਣ ਨੂੰ। ਤੇ ਆਓ ਚੱਲਦੇ ਹਾਂ ਆਪਾਂ ਹੁਣ ਗੁਰਦੁਆਰੇ ਦੇ ਵਿੱਚ। ਹਾਂਜੀ, ਥੋੜ੍ਹਾ ਜਿਹਾ ਆਪਾਂ ਗੁਰ ਇਤਿਹਾਸ ਬਾਰੇ ਵੀ ਜਾਣ ਲਈਏ। gurdwara karamsar rara sahib ਜਾਂ gurudwara rara sahib, ਇਸ ਜਗ੍ਹਾ ਦਾ ਪਹਿਲਾ ਨਾਂ ਰਾੜਾ ਹੁੰਦਾ ਸੀ। ਅਤੇ ਜਦੋਂ ਸਿੱਖਾਂ ਦੇ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਿੰਘ ਜੀ ਇੱਥੇ ਦੌਰੇ 'ਤੇ ਆਏ ਤਾਂ ਇਸ ਜਗ੍ਹਾ ਦਾ ਨਾਂ ਬਦਲ ਕੇ ਰਾੜਾ ਤੋਂ rara sahib ਰੱਖ ਦਿੱਤਾ ਗਿਆ, ਜੋ ਕਿ ਹੁਣ rara sahib ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਹਾਂਜੀ, ਪੁਰਾਣੇ ਸਮਿਆਂ ਦੇ ਵਿੱਚ ਇਹ ਜਗ੍ਹਾ ਬਿਲਕੁਲ ਵੀਰਾਨ ਹੁੰਦੀ ਸੀ। ਇੱਥੇ ਝਾੜੀਆਂ, ਘਾਹ ਫੂਸ ਹੀ ਹੁੰਦਾ ਸੀ। ਅਤੇ ਸਰਦਾਰ ਗਿਆਨ ਸਿੰਘ ਜੀ ਰਾੜੇ ਵਾਲਿਆਂ ਦੀ ਬੇਨਤੀ 'ਤੇ ਸੰਤ ਈਸਰ ਸਿੰਘ ਜੀ ਅਤੇ ਸੰਤ ਕਿਸ਼ਨ ਸਿੰਘ ਜੀ ਜੋ ਕਿ ਇੱਥੇ ਆ ਕੇ ਠਹਿਰੇ ਸਨ ਅਤੇ ਇਸ ਵੀਰਾਨ ਜਗ੍ਹਾ 'ਤੇ ਆਪਣਾ ਨਿਵਾਸ ਕੀਤਾ ਸੀ, ਅਤੇ ਉਹਨਾਂ ਦੀ ਕਰਮਾਂ ਅਤੇ ਕਰਨੀ ਸਦਕਾ ਅੱਜ ਇਸ ਜਗ੍ਹਾ 'ਤੇ ਬਹੁਤ ਹੀ ਸੋਹਣਾ ਗੁਰਦੁਆਰੇ ਦੀ ਉਸਾਰੀ ਹੋਈ ਹੈ ਅਤੇ ਲੱਖਾਂ ਕਰੋੜਾਂ ਸੰਗਤਾਂ ਦੀ ਸ਼ਰਧਾ ਭਾਵਨਾ ਇਸ ਗੁਰਦੁਆਰੇ ਨਾਲ ਜੁੜੀ ਹੋਈ ਹੈ, ਅਤੇ ਜੋ ਕਿ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਰੋਜ਼ ਇੱਥੇ ਮੱਥਾ ਟੇਕਣ ਆਉਂਦੇ ਹਨ ਅਤੇ ਲੰਗਰ ਪਾਣੀ ਪ੍ਰਸ਼ਾਦੇ ਛਕਾਏ ਜਾਂਦੇ ਹਨ। ਸੰਤ ਜੀ ਦੇ ਸ਼ੁਰੂਆਤੀ ਜੀਵਨ ਬਾਰੇ ਜੇ ਆਪਾਂ ਗੱਲ ਕਰੀਏ ਤਾਂ ਸੰਤ ਜੀ ਦਾ ਜਨਮ 5 ਅਗਸਤ 1905 ਨੂੰ ਹੋਇਆ ਸੀ। ਜਨਮ ਪੰਜਾਬ ਦੇ ਰੂਪਨਗਰ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਆਲੋਵਾਲ ਦੇ ਵਿੱਚ ਇੱਕ ਕਿਸਾਨ ਬਾਬਾ ਰਾਮ ਸਿੰਘ ਅਤੇ ਮਾਤਾ ਰਤਨ ਕੌਰ ਦੇ ਘਰ ਹੋਇਆ ਸੀ। ਛੋਟੀ ਉਮਰ ਤੋਂ ਹੀ ਉਹ ਧਾਰਮਿਕ ਗ੍ਰੰਥ ਪੜ੍ਹਨ, ਕੀਰਤਨ ਕਰਨ ਅਤੇ ਹੋਰ ਧਾਰਮਿਕ ਸਮਾਗਮਾਂ ਵਿੱਚ ਸ਼ਾਮਲ ਹੋ ਜਾਂਦੇ ਸਨ।
1950 ਤੋਂ 1970 ਦੇ ਦਹਾਕੇ ਦੇ ਵਿਚਕਾਰ ਉਹ ਆਪਣੀਆਂ ਧਾਰਮਿਕ ਸੇਵਾਵਾਂ ਦੇ ਹਿੱਸੇ ਵਜੋਂ ਅਕਸਰ ਕੀਨੀਆ, ਤੰਜ਼ਾਨੀਆ, ਯੁਗਾਂਡਾ ਅਤੇ ਯੂਨਾਈਟਿਡ ਕਿੰਗਡਮ ਦੀ ਯਾਤਰਾ ਕਰਦੇ ਸਨ। ਹਾਲ ਹੀ ਦੇ ਪਿਛਲੇ ਕੁਝ ਸਾਲਾਂ ਦੇ ਵਿੱਚ ਸੰਤ ਈਸਰ ਸਿੰਘ ਜੀ ਮੈਮੋਰੀਅਲ ਹਸਪਤਾਲ, ਜਿਸ ਦੀ ਸਥਾਪਨਾ ਈਸਰ ਸਿੰਘ ਜੀ ਦੁਆਰਾ ਕੀਤੀ ਗਈ ਸੀ, ਭਾਰਤ ਵਿੱਚ ਕੋਵਿਡ-19 ਮਹਾਂਮਾਰੀ ਦੌਰਾਨ ਡਾਕਟਰੀ ਦੇਖਭਾਲ ਵਿੱਚ ਭੂਮਿਕਾ ਬਹੁਤ ਮੁੱਖ ਤੌਰ 'ਤੇ ਇਸ ਹਸਪਤਾਲ ਨੇ ਨਿਭਾਈ ਹੈ। ਮਈ 2021 ਵਿੱਚ ਹਸਪਤਾਲ ਨੇ ਕੋਵਿਡ-19 ਦੇ ਮਰੀਜ਼ਾਂ ਨੂੰ ਡਾਕਟਰੀ ਇਲਾਜ ਮੁਹੱਈਆ ਕਰਵਾਉਣ ਲਈ 50 ਬਿਸਤਰਿਆਂ ਵਾਲਾ ਕੋਵਿਡ ਕੇਅਰ ਸੈਂਟਰ ਖੋਲ੍ਹਿਆ। ਲੁਧਿਆਣੇ ਵਿੱਚ ਉਹਨਾਂ ਦੇ ਨਾਮ 'ਤੇ ਇੱਕ ਸਕੂਲ ਵੀ ਹੈ, ਜਿਸ ਦਾ ਨਾਮ Sant Ishar Singh ji Memorial Public School ਹੈ। ਤੇ 26 ਅਗਸਤ 1975 ਨੂੰ ਇੰਗਲੈਂਡ ਦੇ ਵਿੱਚ ਸੰਤ ਈਸਰ ਸਿੰਘ ਜੀ ਦਾ ਦੇਹਾਂਤ ਹੋ ਗਿਆ। ਜਿਵੇਂ ਕਿ ਉਹਨਾਂ ਨੇ ਬ੍ਰਹਮਚਾਰੀ ਜੀਵਨ ਦਾ ਅਭਿਆਸ ਕੀਤਾ ਸੀ, ਤਾਂ ਉਸੇ ਤਰ੍ਹਾਂ ਉਹਨਾਂ ਨੇ ਨਾ ਤਾਂ ਵਿਆਹ ਕੀਤਾ ਅਤੇ ਨਾ ਹੀ ਬੱਚੇ ਹੋਏ, ਅਤੇ ਉਹਨਾਂ ਤੋਂ ਬਾਅਦ ਸੰਤ ਕਿਸ਼ਨ ਸਿੰਘ ਜੀ rara sahib ਦੇ ਵਾਰਿਸ ਬਣੇ। ਜੀ ਜੇਕਰ ਤੁਸੀਂ ਇਸ ਗੁਰਦੁਆਰੇ ਦੇ ਦਰਸ਼ਨ ਕਰਨ ਆ ਰਹੇ ਹੋ ਤਾਂ rara sahib ਲੁਧਿਆਣੇ ਦੇ ਦੱਖਣ ਪੂਰਬ ਵੱਲ 22 ਕਿਲੋਮੀਟਰ, ਅਹਿਮਦਗੜ੍ਹ ਤੋਂ ਉੱਤਰ ਪੂਰਬ ਵੱਲ 14 ਕਿਲੋਮੀਟਰ ਅਤੇ ਖੰਨਾ ਤੋਂ ਉੱਤਰ ਪੱਛਮ ਵੱਲ 22 ਕਿਲੋਮੀਟਰ ਦੂਰੀ 'ਤੇ ਸਥਿਤ ਹੈ। ਇਹ ਚਾਵਾ ਪਾਇਲ ਅਹਿਮਦਗੜ੍ਹ ਸੜਕ 'ਤੇ ਪੈਂਦਾ ਹੈ।
ਉਹ ਜੀ ਟਾਈਮ ਹੋ ਚੁੱਕਿਆ ਕਰੀਬ 1:30 ਵੱਜ ਚੁੱਕਿਆ ਤੇ 1:30 ਦੇ ਅੜੇ ਸਾਡੇ ਆਪਾਂ ਗੁਰਦੁਆਰੇ ਆ ਗਏ। ਵੈਸੇ ਗੁਰੂ ਸਾਹਿਬ ਨੇ ਵੀ ਕਿਹਾ ਹੈ, ਕਹਿੰਦੇ ਪਹਿਲਾਂ ਪੰਗਤ ਫਿਰ ਸੰਗਤ। ਸੋ ਹੁਣ ਆਪਾਂ ਪਹਿਲਾਂ ਲੰਗਰ ਛਕਦੇ ਹਾਂ, ਉਸ ਤੋਂ ਬਾਅਦ ਆਪਾਂ ਜਾ ਕੇ ਮੱਥਾ ਟੇਕਦੇ ਹਾਂ। ਗੁਰੂ ਨਾਨਕ ਲੰਗਰ ਹਾਲ ਹੈ ਤੇ ਹੁਣ ਆਪਾਂ ਲੰਗਰ ਛਕ ਕੇ ਆਉਣੇ ਆ ਬਾਈ ਇੱਥੇ, ਤੇ ਇਸ ਤੋਂ ਬਾਅਦ ਫਿਰ ਆਪਾਂ ਮੱਥਾ ਟੇਕਣ ਜਾਵਾਂਗੇ। ਹਾਂਜੀ ਵੀਰੇ, ਲੰਗਰ ਛਕ ਲਿਆ ਆਪਾਂ ਤੇ ਦੁਨੀਆ ਦਾ ਕੋਈ ਇਹੋ ਜਿਹਾ ਪਕਵਾਨ ਨਹੀਂ ਹੈਗਾ ਜਿਹੜਾ ਗੁਰੂ ਘਰ ਦੇ ਲੰਗਰ ਤੋਂ ਸਵਾਦ ਹੋਵੇ। ਆਨੰਦ ਆ ਗਿਆ ਲੰਗਰ ਛਕ ਕੇ। ਤੇ ਹੁਣ ਆਪਾਂ ਮੱਥਾ ਟੇਕਣ ਵੱਲ ਵੱਧਦੇ ਹਾਂ ਬਾਈ, ਤੇ ਇਸ ਤੋਂ ਬਾਅਦ ਤੇ ਬੈਠ ਕੇ ਕੀਰਤਨ ਸੁਣਾਂਗੇ।
ਹਾਂਜੀ ਬਾਈ, ਆਹ ਪਰਿਕਰਮਾ ਸਿੱਧੀ ਅੰਦਰ ਜਾਂਦੀ ਹੈ, ਜਿੱਥੇ ਆਪਾਂ ਮੱਥਾ ਟੇਕਦੇ ਹਾਂ ਜੀ। ਤੇ ਦੇਖ ਸਕਦੇ ਹੋ ਤੁਸੀਂ, ਐਤਵਾਰ ਨੂੰ ਲੋਕਾਂ ਦਾ ਵਧੀਆ ਰਸ਼ ਹੁੰਦਾ ਇੱਥੇ, ਸੰਡੇ ਵਾਲੇ ਦਿਨ। ਦੇਖ ਸਕਦੇ ਹੋ ਤੁਸੀਂ, ਦੂਰੋਂ ਨੇੜਿਓਂ ਲੋਕ ਚੱਲ ਕੇ ਆਉਂਦੇ ਨੇ ਇੱਥੇ। ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਦੀ ਪਾਵਨ ਧਰਤੀ rara sahib.
Rara sahib ਦੇ ਨਜ਼ਦੀਕ ਇੱਕ ਇਤਿਹਾਸਕ ਸਥਾਨ ਵੀ ਹੈ, ਜੋ ਕਿ ਹੈ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਕੁੜਾਣੀ ਕਲਾਂ। ਕਿਹਾ ਜਾਂਦਾ ਹੈ ਕਿ ਇਸ ਪਿੰਡ ਵਿੱਚ ਸਿੱਖਾਂ ਦੇ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਹੋ ਕੇ 52 ਰਾਜਿਆਂ ਨੂੰ ਰਿਹਾ ਕਰਵਾ ਕੇ ਆਏ, ਫਿਰ ਇਸ ਪਿੰਡ ਵਿੱਚ ਇੱਥੇ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਹੈ, ਜਿੱਥੇ 52 ਕਲੀਆਂ ਵਾਲਾ ਚੋਲਾ ਸਾਹਿਬ ਹੈ। ਇਸ ਨੂੰ ਚੋਲਾ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਪਿੰਡ ਨੂੰ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ। ਉਹ 1631 ਈਸਵੀ ਵਿੱਚ ਇੱਥੇ ਆਏ ਅਤੇ ਪਿੰਡ ਵਿੱਚ 40 ਦਿਨ ਤੋਂ ਵੱਧ ਰਹੇ। ਪਿੰਡ ਵਿੱਚ ਉਹਨਾਂ ਦੀ ਯਾਦ ਨੂੰ ਸਮਰਪਿਤ ਕਈ ਗੁਰਦੁਆਰੇ ਹਨ, ਜਿਨ੍ਹਾਂ ਵਿੱਚੋਂ ਸਭ ਤੋਂ ਪ੍ਰਮੁੱਖ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਹੈ।
ਹਾਂਜੀ ਵੀਰੇ, ਗੁਰੂ ਦੀ ਮਿਹਰ ਸਦਕਾ ਆਪਾਂ ਗੁਰੂ ਘਰ ਦੇ ਦਰਸ਼ਨ ਕਰ ਲਏ ਜੀ ਤੇ ਲੰਗਰ ਪਾਣੀ ਛਕ ਲਿਆ। ਬਹੁਤ ਹੀ ਵਧੀਆ ਲੱਗਿਆ ਮੈਨੂੰ ਤਾਂ ਗੁਰਦੁਆਰੇ ਆ ਕੇ, ਤੇ ਹੋਪ ਤੁਹਾਨੂੰ ਵੀ ਸਾਰਿਆਂ ਨੂੰ ਚੰਗਾ ਲੱਗਿਆ ਹੋਣਾ। ਚਲੋ ਬਾਈ, ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ। ਤੇ ਕਿਵੇਂ ਲੱਗਿਆ ਬਾਈ ਤੁਹਾਨੂੰ, ਤੁਸੀਂ ਵੀ ਜ਼ਰੂਰ ਦੱਸਿਓ।